Sat Shree Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੋਹਣੇ ਸੋਹਣੇ ਗਰਮੀਆਂ ਵਾਲੇ ਸੂਟ। ਜਿਹਨਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਸੂਟ ਘਰ ਤੱਕ ਮੰਗਵਾ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣਾ ਬਲੈਕ ਕਲਰ ਤੇ ਜਾਰਜਟ ਦਾ ਸਟੱਫ ਹੈ ਇਹਦਾ ਤੇ ਇਹਦੇ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਜਾਰਜਟ ਦਾ ਸਟੱਫ ਹੈ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਇਹਦੇ ਨੈਕ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਕੰਮ ਆਏਗਾ ਜੀ ਨੈਕ ਤੇ, ਤੇ ਸਾਰੀ ਸ਼ਰਟ ਦੇ ਵਿੱਚ ਛੋਟੀ ਬੁੱਟੀ ਬਣੀ ਹੋਈ ਹੈ ਜੀ। ਬਹੁਤ ਸੋਹਣਾ ਸੂਟ ਲੱਗਦਾ ਹੈ ਜੀ। ਤੇ ਇਹਦੇ ਨਾਲ ਹੈ ਬਾਟਮ, ਜਾਰਜਟ ਦੀ ਹੀ ਬਾਟਮ ਹੈ ਤੇ ਐਦਾਂ ਦਾ ਕੰਮ ਕੀਤਾ ਹੋਇਆ ਬਾਟਮ ਤੇ। ਤੇ ਇਹ ਵਾਲਾ ਕੰਮ ਆਏਗਾ ਜੀ ਬਾਟਮ ਤੇ। ਆਪਾਂ ਜਿਹੜੇ ਵੀ ਰੇਟ ਦਵਾਂਗੇ ਉਹ ਵਿਦ ਸ਼ਿਪਿੰਗ ਹੀ ਹੋਏਗਾ ਜੀ। ਜਿਹੜੇ ਵੀ ਆਪਾਂ ਸਕਰੀਨ ਉੱਤੇ ਰੇਟ ਦਵਾਂਗੇ ਉਹੀ ਰੇਟ ਦੇ ਸੂਟ ਹੋਣਗੇ ਜੀ। ਤੇ ਔਰਗੰਜ਼ਾ ਦਾ ਦੁਪੱਟਾ ਹੈ ਜੀ, ਇਹਦੇ ਨਾਲ ਔਰਗੰਜ਼ਾ ਦੇ ਦੁਪੱਟੇ ਤੇ ਬਹੁਤ ਸੋਹਣੀ ਲੈਸ ਦਿੱਤੀ ਹੋਈ ਹੈ। ਬਹੁਤ ਸੋਹਣੀ ਲੈਸ ਦੇ ਨਾਲ ਵਰਕ ਕੀਤਾ ਹੋਇਆ ਹੈ ਜੀ। ਬਹੁਤ ਸੋਹਣਾ ਕੰਮ ਕੀਤਾ ਹੋਇਆ ਦੁਪੱਟੇ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਸਾਰੇ ਦੁਪੱਟੇ ਦੇ ਵਿੱਚ ਐਦਾਂ ਬੁੱਟੀ ਬਣੀ ਹੋਈ ਹੈ ਤੇ ਦੋ ਸਾਈਡ ਤੇ ਐਦਾਂ ਕੰਮ ਆਏਗਾ ਜੀ। ਜੇ ਤੁਸੀਂ ਐਦਾਂ ਦੇ ਹੋਰ ਸੂਟ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਜੀ ਪੂਰੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਪ੍ਰਿੰਟ ਤੇ ਇਹਦੇ ਤੇ ਬਾਟਮ ਤੇ ਕੰਮ ਕੀਤਾ ਹੋਇਆ ਤੇ ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵਾਲਾ। ਜਿਹੜਾ ਵੀ ਤੁਹਾਨੂੰ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ। ਤੇ ਇਹਦੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ, ਤੁਸੀਂ ਦੇਖ ਸਕਦੇ ਹੋ ਜੀ। ਤੇ ਇਹਦੇ ਨਾਲ ਹੈ ਵਾਈਟ ਬਾਟਮ ਤੇ ਬਾਟਮ ਤੇ ਐਦਾਂ ਪੈਚ ਵਰਕ ਕੀਤਾ ਹੋਇਆ ਆਰੀ ਦੇ ਨਾਲ। ਇਹ ਆਏਗਾ ਜੀ ਆਰੀ ਦੇ ਨਾਲ ਪੈਚ ਵਰਕ, ਜਿੱਦਾਂ ਹੀ ਸ਼ਰਟ ਦਾ ਪੈਚ ਲਾ ਕੇ ਆਪਾਂ ਨੇ ਇੱਥੇ ਵਰਕ ਕੀਤਾ ਹੋਇਆ ਬਹੁਤ ਸੋਹਣਾ। ਤੇ ਆਏਗਾ ਦੂਜੀ ਬਾਟਮ ਤੇ।
ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਜੇ ਤੁਸੀਂ ਇਹਦੇ ਨਾਲ ਦੁਪੱਟਾ ਲਵਾਉਣਾ ਚਾਹੁੰਦੇ ਹੋ ਤਾਂ ਆਪਾਂ ਦੁਪੱਟਾ ਵੀ ਲਾ ਕੇ ਦੇ ਦਾਂਗੇ ਜੀ। ਤੇ ਐਦਾਂ ਦੀ ਲੁੱਕ ਆ ਰਹੀ ਆ ਬਹੁਤ ਸੋਹਣੀ, ਤੇ ਐਦਾਂ ਦੀ ਲੁੱਕ ਆ ਰਹੀ ਆ ਪੂਰੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ ਜੀ। ਜੇ ਤੁਹਾਨੂੰ ਕੋਈ ਹੋਰ ਪ੍ਰਿੰਟ ਪਸੰਦ ਆ ਤਾਂ ਤੁਸੀਂ ਹੋਰ ਪ੍ਰਿੰਟ ਤੇ ਵੀ ਐਦਾਂ ਦਾ ਕੰਮ ਕਰਵਾ ਸਕਦੇ ਹੋ ਜੀ। ਆਰੀ ਵਰਕ ਦਾ ਕੰਮ ਹੈ ਵਾਲਾ। ਨੈਕਸਟ ਸੂਟ ਹੈ ਜੀ ਗ੍ਰੇ ਕਲਰ ਦਾ, ਬਹੁਤ ਸੋਹਣਾ ਇਹ ਤੇ ਆਪਾਂ ਨੇ ਕੰਮ ਕੀਤਾ ਹੈ। ਤੇ ਕਸਟਮਰ ਨੇ ਆਪਾਂ ਨੂੰ ਇਹ ਵਾਲਾ ਦੁਪੱਟਾ ਭੇਜਿਆ ਸੀਗਾ, ਆਪਾਂ ਉਦਾਂ ਦਾ ਹੀ ਸੂਟ ਤਿਆਰ ਕੀਤਾ ਹੈ ਜੀ। ਤੇ ਨਾਲੇ ਆਪਾਂ ਕੀਤੀ ਹੈ ਇਹ ਵਾਲੇ ਸੂਟ ਨੂੰ ਸਟਿਚਿੰਗ। ਇੱਕੇ ਕਸਟਮਰ ਦੇ ਸੂਟ ਨੇ ਜੀ ਆਪਣੇ ਕੋਲ ਅੱਜ ਸਾਰੇ। ਤੇ ਗ੍ਰੇ ਕਲਰ ਦਾ ਬਹੁਤ ਸੋਹਣਾ ਸੂਟ ਹੈ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਆਪਾਂ ਮਸ਼ੀਨ ਵਰਕ ਦਾ, ਤੁਸੀਂ ਦੇਖ ਸਕਦੇ ਹੋ। ਜਿੱਦਾਂ ਹੀ ਦੁਪੱਟੇ ਦੇ ਉੱਤੇ ਬੇਲ ਬਣੀ ਹੋਈ ਸੀ, ਆਪਾਂ ਉਦਾਂ ਦੀ ਹੀ ਬੇਲ ਬਣਾ ਦਿੱਤੀ ਹੋਈ ਹੈ ਤੇ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਬਹੁਤ ਸੋਹਣੇ ਕਲਰ ਪਾ ਕੇ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪਿਆਰਾ ਸੂਟ ਲੱਗਦਾ ਹੈ ਜੀ ਬਣਿਆ ਹੋਇਆ। ਤੇ ਐਦਾਂ ਦੀ ਡਿਜ਼ਾਈਨਿੰਗ ਹੈ ਜੀ। ਇਹ ਵਾਲੀ ਡਿਜ਼ਾਈਨ ਤੁਸੀਂ ਕਿਸੇ ਵੀ ਸੂਟ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਾ ਸਕਦੇ ਹੋ ਜੀ। ਇਹ ਆਏਗਾ ਜੀ ਘੇਰੇ ਤੇ ਲੈਸ, ਆਪਾਂ ਨੇ ਔਰਗੰਜਾ ਦੀ ਲੈਸ ਲਾ ਕੇ ਘੇਰੇ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਉਦਾਂ ਹੀ ਆਪਾਂ ਨੇ ਬਾਜੂ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਪਿਆਰਾ ਸੂਟ ਲੱਗਦਾ ਹੈ ਜੀ ਬਣਿਆ ਹੋਇਆ। ਤੇ ਇਹ ਵਾਲਾ ਦੁਪੱਟਾ ਸੀ ਉਹਨਾਂ ਕੋਲ, ਉਹਨਾਂ ਨੇ ਆਪਾਂ ਨੂੰ ਦੁਪੱਟਾ ਭੇਜਿਆ ਸੀ, ਆਪਾਂ ਉਦਾਂ ਦਾ ਹੀ ਸੂਟ ਤਿਆਰ ਕਰਕੇ ਦਿੱਤਾ ਹੈ ਜੀ। ਜੇ ਤੁਹਾਡੇ ਕੋਲ ਵੀ ਤੁਹਾਡਾ ਕੋਈ ਆਪਣਾ ਦੁਪੱਟਾ ਪਿਆ ਹੈ ਤਾਂ ਤੁਸੀਂ ਵੀ ਇਦਾਂ ਦਾ ਸੂਟ ਤਿਆਰ ਕਰਵਾ ਸਕਦੇ ਹੋ ਜੀ। ਬਹੁਤ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ, ਤੁਸੀਂ ਦੇਖ ਸਕਦੇ ਹੋ। ਤੇ ਇਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਸਟੱਫ ਦੇ ਉੱਤੇ ਕਸਟਮਾਈਜ਼ ਕਰਾ ਸਕਦੇ ਹੋ ਜੀ। ਨੈਕਸਟ ਸੂਟ ਵੀ ਇਹਨਾਂ ਦਾ ਹੀ ਹੈ ਜੀ ਪ੍ਰਿੰਟ, ਤੇ ਬਹੁਤ ਸੋਹਣੇ ਸੂਟ ਨੇ ਇਹਨਾਂ ਦੇ ਸਾਰੇ, ਤੇ ਸਾਰੀ ਆਪਾਂ ਨੇ ਇਹਨਾਂ ਨੂੰ ਸਟਿਚ ਕਰਕੇ ਦਿੱਤੇ ਹੋਏ ਨੇ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀ, ਆਪਾਂ ਉਦਾਂ ਦੀ ਹੀ ਸਟਿਚਿੰਗ ਕੀਤੀ ਹੈ ਜੀ। ਤੁਸੀਂ ਆਪਾਂ ਤੋਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾ ਸਕਦੇ ਹੋ ਜੀ। ਤੇ ਆਪਾਂ ਨੇ ਬਾਟਮ ਦੇ ਨਾਲ ਦੀ ਬਹੁਤ ਸੋਹਣੀ ਪਾਈਪਿੰਗ ਦੇ ਕੇ ਸ਼ਰਟ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ। ਜੇ ਤੁਸੀਂ ਐਦਾਂ ਦੇ ਸੋਹਣੇ ਸੋਹਣੇ ਪ੍ਰਿੰਟ ਸੂਟ ਦੇਖਣਾ ਚਾਹੁੰਦੇ ਹੋ ਤਾਂ ਮੇਰੇ WhatsApp link ਨੂੰ ਜ਼ਰੂਰ ਜੁਆਇਨ ਕਰੋ ਜੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ।
ਤੇ ਸਾਰੇ ਹੀ ਪ੍ਰਿੰਟ ਸੂਟ ਇਹਨਾਂ ਦੇ ਹੀ ਨੇ ਜੀ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਆਪਾਂ ਨੇ ਬਹੁਤ ਸੋਹਣੇ ਤਿਆਰ ਕੀਤੇ ਨੇ, ਇੱਕੇ ਕਸਟਮਰ ਦੇ ਸੂਟ ਨੇ ਸਾਰੇ। ਜਿੱਦਾਂ ਹੀ ਆਪਾਂ ਨੂੰ ਉਹਨੇ ਕਿਹਾ ਸੀ ਸਟਿਚਿੰਗ ਕਰਨ ਵਾਸਤੇ, ਆਪਾਂ ਉਦਾਂ ਦੀ ਹੀ ਸਟਿਚਿੰਗ ਕਰਕੇ ਦਿੱਤੀ ਹੈ ਜੀ। ਤੁਸੀਂ ਵੀ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾ ਸਕਦੇ ਹੋ ਜੀ। ਸਾਰੇ ਇੱਕੇ ਕਸਟਮਰ ਦੇ ਸੂਟ ਨੇ ਜੀ, ਬਹੁਤ ਸੋਹਣੇ ਪ੍ਰਿੰਟ ਨੇ। ਜੇ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਪ੍ਰਿੰਟ ਲੈਣਾ ਚਾਹੁੰਦੇ ਹੋ ਤਾਂ ਮੇਰੇ WhatsApp link ਨੂੰ ਜ਼ਰੂਰ ਜੁਆਇਨ ਕਰੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਹੜਾ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.